ਦੇਖੋ, ਇਸ ਤਰ੍ਹਾਂ ਹੈ, ਗੁਰੂ ਸਾਹਿਬ ਦੀ ਜਿਹੜੀ 350 ਸਾਲ ਪਹਿਲਾਂ ਸ਼ਹਾਦਤ ਹੋਈ ਸੀ ਮਾਨਵਤਾ ਦੀ ਰੱਖਿਆ ਲਈ, ਚਾਂਦਨੀ ਚੌਂਕ 'ਚ ਗੁਰੂ ਸਾਹਿਬ ਸ਼ਹੀਦ ਹੋਏ ਸੀ ਇਸ ਦੇਸ਼ ਦੇ ਧਰਮ, ਕਲਚਰ ਨੂੰ, ਵਿਰਸੇ ਨੂੰ ਬਚਾਉਣ ਲਈ, ਇਨਸਾਨੀ ਹੱਕ ਹਕੂਕ ਨੂੰ ਬਚਾਉਣ ਲਈ। ਉਸ ਸ਼ਹਾਦਤ ਦੀ ਇੱਕ ਅਹਿਮ ਕੜੀ ਸ਼੍ਰੀਨਗਰ ਨਾਲ ਜੁੜਦੀ ਹੈ, ਜਿਹਦੇ ਸੰਬੰਧ 'ਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਸਮਾਗਮ ਜਿਹੜੇ ਇੱਥੋਂ ਸ਼ੁਰੂ ਕੀਤੇ ਗਏ। ਅੱਜ ਨਗਰ ਕੀਰਤਨ ਦਾ ਆਰੰਭ ਵੀ ਹੋਇਆ ਹੈ। ਉਹਦੇ ਲਈ ਮੈਂ ਜਿੱਥੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਇੱਥੋਂ ਦੀਆਂ ਸੰਗਤਾਂ ਦਾ, ਖਾਸ ਕਰ ਜੰਮੂ ਕਸ਼ਮੀਰ, ਉਹਨਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਦਿਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ 'ਚ ਵੱਡੇ ਸਮਾਗਮ ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਹੋਣ ਜਾ ਰਹੇ ਆ ਔਰ ਦੁਨੀਆ 'ਚ ਇੱਕ ਮੈਸੇਜ ਔਰ ਅਗਲੀਆਂ ਪੀੜ੍ਹੀਆਂ ਜਾਣੂ ਹੋਵੇ ਕਿ ਜਿਹੜੀ ਐਡੀ ਵੱਡੀ ਸ਼ਹਾਦਤ ਹੋਈ ਹੈ ਇਨਸਾਨੀ ਕਦਰਾਂ ਕੀਮਤਾਂ ਨੂੰ ਬਚਾਉਣ ਲਈ, ਮਾਨਵਤਾ ਨੂੰ ਬਚਾਉਣ ਲਈ, ਉਹ ਤੋਂ ਆਉਣ ਵਾਲੀਆਂ ਪੀੜ੍ਹੀਆਂ ਜਾਗਰੂਕ ਵੀ ਹੋਣ, ਪ੍ਰੇਰਣਾ ਵੀ ਲੈਣ। ਔਰ ਪੰਜਾਬ ਦੀ ਸਰਕਾਰ ਇੱਕ ਵਿਸ਼ੇਸ਼ ਅਜਲਾਸ ਵੀ ਜਿਹੜਾ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਜਿਹੜਾ ਹੈ ਅਨੰਦਪੁਰ ਸਾਹਿਬ ਹੋਣ ਜਾ ਰਿਹਾ, ਜਿਹੜਾ ਚੰਡੀਗੜ੍ਹ ਤੋਂ ਬਾਹਰ, ਉਹ ਵੀ ਗੁਰੂ ਸਾਹਿਬ ਦੀ ਇਸ ਸ਼ਤਾਬਦੀ ਨੂੰ ਸਮਰਪਿਤ ਰਹੂਗਾ।
ਕੰਗ ਸਾਹਿਬ, ਜਿਹੜਾ 200 ਮੁੰਡਾ ਡਿਪੋਰਟ ਹੋ ਰਿਹਾ ਵਾ ਉੱਥੋਂ ਭਾਰਤ ਦੇ ਵਿੱਚ, ਜਿਹੜਾ ਇਲੀਗਲੀ ਗਿਆ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖ ਰਹੇ ਹੈਗੇ ਹੋ? ਕਿਉਂਕਿ ਕਈ ਵਾਰੀ ਲੋਕ ਸਭਾ 'ਚ ਇਸ਼ੂ ਰੇਜ਼ ਹੋਏ ਆ ਇਸ ਤਰ੍ਹਾਂ ਦੇ ਪਿਛਲੀ ਵਾਰੀ ਵੀ।
ਦੇਖੋ, ਅਸੀਂ ਤੇ ਜਿਸ ਦਿਨ ਤੋਂ ਸਰਕਾਰ ਆਈ ਹੈ ਲੋਕਾਂ ਨੂੰ ਇਹੀ ਅਪੀਲ ਵੀ ਕਰਦੇ ਰਹੇ ਹਾਂ ਕਿ ਪ੍ਰਵਾਸ ਜਿਹੜਾ ਆ ਕੋਈ ਮਾੜੀ ਚੀਜ਼ ਨਹੀਂ ਹੈ, ਲੇਕਿਨ ਪ੍ਰਵਾਸ ਦਾ ਤੌਰ ਤਰੀਕਾ ਜਿਹੜਾ ਆ ਉਹ ਲੈਜੀਟੀਮੇਟ ਹੋਣਾ ਚਾਹੀਦਾ ਆ। ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਗਾਈਡਲਾਈਨਾਂ ਵੀ ਬਣਾਈਆਂ। ਕਈ ਜਿਹੜੇ ਇਲੀਗਲ ਇਮੀਗ੍ਰੈਂਟਸ ਕੰਮ ਕਰਦੇ ਆ ਇਮੀਗ੍ਰੇਸ਼ਨ ਦਾ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਆ। ਇਹ ਬੜਾ ਅਨਫੋਰਚੂਨੇਟ, ਦੁਖਦਾਈ ਆ ਕਿ ਵਿਦੇਸ਼ਾਂ 'ਚੋਂ ਇਸ ਤਰੀਕੇ ਨਾਲ ਲੋਕਾਂ ਨੂੰ ਵਾਪਸ ਕੀਤਾ ਜਾ ਰਿਹਾ। ਮੈਨੂੰ ਲੱਗਦਾ ਉਹਨਾਂ ਦੇ ਮਨੁੱਖੀ ਅਧਿਕਾਰਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਪਰਿਸਥਿਤੀਆਂ ਨੂੰ ਦੇਖਦੇ ਹੋਏ, ਉੱਥੋਂ ਦੀਆਂ ਸਰਕਾਰਾਂ ਨੂੰ ਮੈਨੂੰ ਲੱਗਦਾ ਇਨਸਾਨੀਅਤ ਪੱਖ ਨੂੰ ਧਿਆਨ 'ਚ ਰੱਖਦੇ ਫੈਸਲੇ ਲੈਣੇ ਚਾਹੀਦੇ।
ਕੰਗ ਸਾਹਿਬ, ਜਿਹੜਾ ਇਲੀਗਲ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਸਰਵਿਸਿਜ਼ ਵਾਲੇ, ਇਹ ਬੜਾ ਵੱਡਾ ਇਸ਼ੂ ਹੈਗਾ ਔਰ ਲੰਬੀ ਬੜੀ ਦੇਰ ਤੋਂ ਪੈਂਡਿੰਗ ਹੈਗਾ। ਇਹ 'ਤੇ ਕੋਈ ਸਟ੍ਰਿੰਜੈਂਟ ਐਕਸ਼ਨ ਨਹੀਂ ਹੁੰਦਾ, ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਨਹੀਂ, ਐਕਸ਼ਨ ਤੇ ਹੋਏ ਆ, ਇਹ 'ਚ ਕੋਈ ਦੋ ਰਾਏ ਨਹੀਂ ਆ ਵੀ ਇਹ ਜਿਹੜੀ ਇੱਕ ਜਿਹੜੀ ਕਵਾਇਦ ਹੈ ਇਹ ਖਤਮ ਨਹੀਂ ਹੋਈ। ਇਹ ਡੈਫੀਨੇਟਲੀ ਬੜਾ ਮੈਨੂੰ ਲੱਗਦਾ ਹੈ ਫਿਕਰ ਵਾਲੀ ਗੱਲ ਹੈ। ਲੇਕਿਨ ਸਾਡੀ ਸਰਕਾਰ ਮਾਨ ਸਾਹਿਬ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਾਡੀ ਕੋਸ਼ਿਸ਼ ਰਹੀ ਸੀ ਐਵੇਂ ਜੇ ਇਲੀਗਲ ਤਰੀਕੇ ਨਾਲ ਲੋਕਾਂ ਨੂੰ ਬਾਹਰ ਭੇਜਣ ਵਾਲੇ ਲੋਕਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਉਹ ਕਰ ਵੀ ਰਹੇ ਆ ਔਰ ਜਿਹੜੇ ਵੀ ਆਉਣ ਵਾਲੇ ਟਾਈਮ 'ਚ ਐਵੇਂ ਦੇ ਕੇਸ ਹੋਣਗੇ ਉਹਨਾਂ ਨੂੰ ਸਖਤ ਸਜ਼ਾ ਜ਼ਰੂਰ ਦਿੱਤੀ ਜਾਊ। ਦੇਖੋ, ਇਸ ਤਰ੍ਹਾਂ ਹੈ, ਗੁਰੂ ਸਾਹਿਬ ਦੀ ਜਿਹੜੀ 350 ਸਾਲ ਪਹਿਲਾਂ ਸ਼ਹਾਦਤ ਹੋਈ ਸੀ ਮਾਨਵਤਾ ਦੀ ਰੱਖਿਆ ਲਈ, ਚਾਂਦਨੀ ਚੌਂਕ 'ਚ ਗੁਰੂ ਸਾਹਿਬ ਸ਼ਹੀਦ ਹੋਏ ਸੀ ਇਸ ਦੇਸ਼ ਦੇ ਧਰਮ, ਕਲਚਰ ਨੂੰ, ਵਿਰਸੇ ਨੂੰ ਬਚਾਉਣ ਲਈ, ਇਨਸਾਨੀ ਹੱਕ ਹਕੂਕ ਨੂੰ ਬਚਾਉਣ ਲਈ। ਉਸ ਸ਼ਹਾਦਤ ਦੀ ਇੱਕ ਅਹਿਮ ਕੜੀ ਸ਼੍ਰੀਨਗਰ ਨਾਲ ਜੁੜਦੀ ਹੈ, ਜਿਹਦੇ ਸੰਬੰਧ 'ਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਸਮਾਗਮ ਜਿਹੜੇ ਇੱਥੋਂ ਸ਼ੁਰੂ ਕੀਤੇ ਗਏ। ਅੱਜ ਨਗਰ ਕੀਰਤਨ ਦਾ ਆਰੰਭ ਵੀ ਹੋਇਆ ਹੈ। ਉਹਦੇ ਲਈ ਮੈਂ ਜਿੱਥੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਇੱਥੋਂ ਦੀਆਂ ਸੰਗਤਾਂ ਦਾ, ਖਾਸ ਕਰ ਜੰਮੂ ਕਸ਼ਮੀਰ, ਉਹਨਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਦਿਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ 'ਚ ਵੱਡੇ ਸਮਾਗਮ ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਹੋਣ ਜਾ ਰਹੇ ਆ ਔਰ ਦੁਨੀਆ 'ਚ ਇੱਕ ਮੈਸੇਜ ਔਰ ਅਗਲੀਆਂ ਪੀੜ੍ਹੀਆਂ ਜਾਣੂ ਹੋਵੇ ਕਿ ਜਿਹੜੀ ਐਡੀ ਵੱਡੀ ਸ਼ਹਾਦਤ ਹੋਈ ਹੈ ਇਨਸਾਨੀ ਕਦਰਾਂ ਕੀਮਤਾਂ ਨੂੰ ਬਚਾਉਣ ਲਈ, ਮਾਨਵਤਾ ਨੂੰ ਬਚਾਉਣ ਲਈ, ਔਰ ਤੋਂ ਆਉਣ ਵਾਲੀਆਂ ਪੀੜ੍ਹੀਆਂ ਜਾਗਰੂਕ ਵੀ ਹੋਣ, ਪ੍ਰੇਰਣਾ ਵੀ ਲੈਣ। ਔਰ ਪੰਜਾਬ ਦੀ ਸਰਕਾਰ ਇੱਕ ਵਿਸ਼ੇਸ਼ ਅਜਲਾਸ ਵੀ ਜਿਹੜਾ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਜਿਹੜਾ ਹੈ ਅਨੰਦਪੁਰ ਸਾਹਿਬ ਹੋਣ ਜਾ ਰਿਹਾ, ਜਿਹੜਾ ਚੰਡੀਗੜ੍ਹ ਤੋਂ ਬਾਹਰ, ਉਹ ਵੀ ਗੁਰੂ ਸਾਹਿਬ ਦੀ ਇਸ ਸ਼ਤਾਬਦੀ ਨੂੰ ਸਮਰਪਿਤ ਰਹੂਗਾ।
ਕੰਗ ਸਾਹਿਬ, ਜਿਹੜਾ 200 ਮੁੰਡਾ ਡਿਪੋਰਟ ਹੋ ਰਿਹਾ ਵਾ ਉੱਥੋਂ ਭਾਰਤ ਦੇ ਵਿੱਚ, ਜਿਹੜਾ ਇਲੀਗਲੀ ਗਿਆ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖ ਰਹੇ ਹੈਗੇ ਹੋ? ਕਿਉਂਕਿ ਕਈ ਵਾਰੀ ਲੋਕ ਸਭਾ 'ਚ ਇਸ਼ੂ ਰੇਜ਼ ਹੋਏ ਆ ਇਸ ਤਰ੍ਹਾਂ ਦੇ ਪਿਛਲੀ ਵਾਰੀ ਵੀ।
ਦੇਖੋ, ਅਸੀਂ ਤੇ ਜਿਸ ਦਿਨ ਤੋਂ ਸਰਕਾਰ ਆਈ ਹੈ ਲੋਕਾਂ ਨੂੰ ਇਹੀ ਅਪੀਲ ਵੀ ਕਰਦੇ ਰਹੇ ਹਾਂ ਕਿ ਪ੍ਰਵਾਸ ਜਿਹੜਾ ਆ ਕੋਈ ਮਾੜੀ ਚੀਜ਼ ਨਹੀਂ ਹੈ, ਲੇਕਿਨ ਪ੍ਰਵਾਸ ਦਾ ਤੌਰ ਤਰੀਕਾ ਜਿਹੜਾ ਆ ਉਹ ਲੈਜੀਟੀਮੇਟ ਹੋਣਾ ਚਾਹੀਦਾ ਆ। ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਗਾਈਡਲਾਈਨਾਂ ਵੀ ਬਣਾਈਆਂ। ਕਈ ਜਿਹੜੇ ਇਲੀਗਲ ਇਮੀਗ੍ਰੈਂਟਸ ਕੰਮ ਕਰਦੇ ਆ ਇਮੀਗ੍ਰੇਸ਼ਨ ਦਾ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਆ। ਇਹ ਬੜਾ ਅਨਫੋਰਚੂਨੇਟ, ਦੁਖਦਾਈ ਆ ਕਿ ਵਿਦੇਸ਼ਾਂ 'ਚੋਂ ਇਸ ਤਰੀਕੇ ਨਾਲ ਲੋਕਾਂ ਨੂੰ ਵਾਪਸ ਕੀਤਾ ਜਾ ਰਿਹਾ। ਮੈਨੂੰ ਲੱਗਦਾ ਉਹਨਾਂ ਦੇ ਮਨੁੱਖੀ ਅਧਿਕਾਰਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਪਰਿਸਥਿਤੀਆਂ ਨੂੰ ਦੇਖਦੇ ਹੋਏ, ਉੱਥੋਂ ਦੀਆਂ ਸਰਕਾਰਾਂ ਨੂੰ ਮੈਨੂੰ ਲੱਗਦਾ ਇਨਸਾਨੀਅਤ ਪੱਖ ਨੂੰ ਧਿਆਨ 'ਚ ਰੱਖਦੇ ਫੈਸਲੇ ਲੈਣੇ ਚਾਹੀਦੇ।
ਕੰਗ ਸਾਹਿਬ, ਜਿਹੜਾ ਇਲੀਗਲ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਸਰਵਿਸਿਜ਼ ਵਾਲੇ, ਇਹ ਬੜਾ ਵੱਡਾ ਇਸ਼ੂ ਹੈਗਾ ਔਰ ਲੰਬੀ ਬੜੀ ਦੇਰ ਤੋਂ ਪੈਂਡਿੰਗ ਹੈਗਾ। ਇਹ 'ਤੇ ਕੋਈ ਸਟ੍ਰਿੰਜੈਂਟ ਐਕਸ਼ਨ ਨਹੀਂ ਹੁੰਦਾ, ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਨਹੀਂ, ਐਕਸ਼ਨ ਤੇ ਹੋਏ ਆ, ਇਹ 'ਚ ਕੋਈ ਦੋ ਰਾਏ ਨਹੀਂ ਆ ਵੀ ਇਹ ਜਿਹੜੀ ਇੱਕ ਜਿਹੜੀ ਕਵਾਇਦ ਹੈ ਇਹ ਖਤਮ ਨਹੀਂ ਹੋਈ। ਇਹ ਡੈਫੀਨੇਟਲੀ ਬੜਾ ਮੈਨੂੰ ਲੱਗਦਾ ਹੈ ਫਿਕਰ ਵਾਲੀ ਗੱਲ ਹੈ। ਲੇਕਿਨ ਸਾਡੀ ਸਰਕਾਰ ਮਾਨ ਸਾਹਿਬ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਾਡੀ ਕੋਸ਼ਿਸ਼ ਰਹੀ ਸੀ ਐਵੇਂ ਜੇ ਇਲੀਗਲ ਤਰੀਕੇ ਨਾਲ ਲੋਕਾਂ ਨੂੰ ਬਾਹਰ ਭੇਜਣ ਵਾਲੇ ਲੋਕਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਉਹ ਕਰ ਵੀ ਰਹੇ ਆ ਔਰ ਜਿਹੜੇ ਵੀ ਆਉਣ ਵਾਲੇ ਟਾਈਮ 'ਚ ਐਵੇਂ ਦੇ ਕੇਸ ਹੋਣਗੇ ਉਹਨਾਂ ਨੂੰ ਸਖਤ ਸਜ਼ਾ ਜ਼ਰੂਰ ਦਿੱਤੀ ਜਾਵੇਗੀ। ਦੇਖੋ, ਇਸ ਤਰ੍ਹਾਂ ਹੈ, ਗੁਰੂ ਸਾਹਿਬ ਦੀ ਜਿਹੜੀ 350 ਸਾਲ ਪਹਿਲਾਂ ਸ਼ਹਾਦਤ ਹੋਈ ਸੀ ਮਾਨਵਤਾ ਦੀ ਰੱਖਿਆ ਲਈ, ਚਾਂਦਨੀ ਚੌਂਕ 'ਚ ਗੁਰੂ ਸਾਹਿਬ ਸ਼ਹੀਦ ਹੋਏ ਸੀ, ਇਸ ਦੇਸ਼ ਦੇ ਧਰਮ, ਕਲਚਰ ਨੂੰ, ਵਿਰਸੇ ਨੂੰ ਬਚਾਉਣ ਲਈ, ਇਨਸਾਨੀ ਹੱਕ ਹਕੂਕ ਨੂੰ ਬਚਾਉਣ ਲਈ, ਉਸ ਸ਼ਹਾਦਤ ਦੀ ਇੱਕ ਅਹਿਮ ਕੜੀ ਸ਼੍ਰੀਨਗਰ ਨਾਲ ਜੁੜਦੀ ਹੈ, ਜਿਹਦੇ ਸੰਬੰਧ 'ਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਸਮਾਗਮ ਜਿਹੜੇ ਇੱਥੋਂ ਸ਼ੁਰੂ ਕੀਤੇ ਗਏ। ਅੱਜ ਨਗਰ ਕੀਰਤਨ ਦਾ ਆਰੰਭ ਵੀ ਹੋਇਆ ਹੈ। ਉਹਦੇ ਲਈ ਮੈਂ ਜਿੱਥੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਇੱਥੋਂ ਦੀਆਂ ਸੰਗਤਾਂ ਦਾ, ਖਾਸ ਕਰ ਜੰਮੂ ਕਸ਼ਮੀਰ, ਉਹਨਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਦਿਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ 'ਚ ਵੱਡੇ ਸਮਾਗਮ ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਹੋਣ ਜਾ ਰਹੇ ਆ ਔਰ ਦੁਨੀਆ 'ਚ ਇੱਕ ਮੈਸੇਜ ਔਰ ਅਗਲੀਆਂ ਪੀੜ੍ਹੀਆਂ ਜਾਣੂ ਹੋਵੇ ਕਿ ਜਿਹੜੀ ਐਡੀ ਵੱਡੀ ਸ਼ਹਾਦਤ ਹੋਈ ਹੈ ਇਨਸਾਨੀ ਕਦਰਾਂ ਕੀਮਤਾਂ ਨੂੰ ਬਚਾਉਣ ਲਈ, ਮਾਨਵਤਾ ਨੂੰ ਬਚਾਉਣ ਲਈ, ਔਰ ਤੋਂ ਆਉਣ ਵਾਲੀਆਂ ਪੀੜ੍ਹੀਆਂ ਜਾਗਰੂਕ ਵੀ ਹੋਣ, ਪ੍ਰੇਰਣਾ ਵੀ ਲੈਣ। ਔਰ ਪੰਜਾਬ ਦੀ ਸਰਕਾਰ ਇੱਕ ਵਿਸ਼ੇਸ਼ ਅਜਲਾਸ ਵੀ ਜਿਹੜਾ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਜਿਹੜਾ ਹੈ ਅਨੰਦਪੁਰ ਸਾਹਿਬ ਹੋਣ ਜਾ ਰਿਹਾ, ਜਿਹੜਾ ਚੰਡੀਗੜ੍ਹ ਤੋਂ ਬਾਹਰ, ਉਹ ਵੀ ਗੁਰੂ ਸਾਹਿਬ ਦੀ ਇਸ ਸ਼ਤਾਬਦੀ ਨੂੰ ਸਮਰਪਿਤ ਰਹੂਗਾ।
ਕੰਗ ਸਾਹਿਬ, ਜਿਹੜਾ 200 ਮੁੰਡਾ ਡਿਪੋਰਟ ਹੋ ਰਿਹਾ ਵਾ ਭਾਰਤ ਦੇ ਵਿੱਚ ਜਿਹੜਾ ਇਲੀਗਲੀ ਗਿਆ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖ ਰਹੇ ਹੈਗੇ ਹੋ? ਕਿਉਂਕਿ ਕਈ ਵਾਰੀ ਲੋਕ ਸਭਾ 'ਚ ਇਸ਼ੂ ਰੇਜ਼ ਹੋਏ ਆ ਇਸ ਤਰ੍ਹਾਂ ਦੇ ਪਿਛਲੀ ਵਾਰੀ ਵੀ।
ਦੇਖੋ, ਅਸੀਂ ਤੇ ਜਿਸ ਦਿਨ ਤੋਂ ਸਰਕਾਰ ਆਈ ਹੈ, ਲੋਕਾਂ ਨੂੰ ਇਹੀ ਅਪੀਲ ਵੀ ਕਰਦੇ ਰਹੇ ਹਾਂ ਕਿ ਪ੍ਰਵਾਸ ਜਿਹੜਾ ਆ ਕੋਈ ਮਾੜੀ ਚੀਜ਼ ਨਹੀਂ ਹੈ, ਲੇਕਿਨ ਪ੍ਰਵਾਸ ਦਾ ਤੌਰ ਤਰੀਕਾ ਜਿਹੜਾ ਆ ਉਹ ਲੈਜੀਟੀਮੇਟ ਹੋਣਾ ਚਾਹੀਦਾ ਆ। ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਗਾਈਡਲਾਈਨਾਂ ਵੀ ਬਣਾਈਆਂ। ਕਈ ਜਿਹੜੇ ਇਲੀਗਲ ਇਮੀਗ੍ਰੈਂਟਸ ਕੰਮ ਕਰਦੇ ਆ ਇਮੀਗ੍ਰੇਸ਼ਨ ਦਾ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਆ। ਇਹ ਬੜਾ ਅਨਫੋਰਚੂਨੇਟ, ਦੁਖਦਾਈ ਆ ਕਿ ਵਿਦੇਸ਼ਾਂ 'ਚੋਂ ਇਸ ਤਰੀਕੇ ਨਾਲ ਲੋਕਾਂ ਨੂੰ ਵਾਪਸ ਕੀਤਾ ਜਾ ਰਿਹਾ। ਮੈਨੂੰ ਲੱਗਦਾ ਉਹਨਾਂ ਦੇ ਮਨੁੱਖੀ ਅਧਿਕਾਰਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਪਰਿਸਥਿਤੀਆਂ ਨੂੰ ਦੇਖਦੇ ਹੋਏ, ਉੱਥੋਂ ਦੀਆਂ ਸਰਕਾਰਾਂ ਨੂੰ ਮੈਨੂੰ ਲੱਗਦਾ ਇਨਸਾਨੀਅਤ ਪੱਖ ਨੂੰ ਧਿਆਨ 'ਚ ਰੱਖਦੇ ਫੈਸਲੇ ਲੈਣੇ ਚਾਹੀਦੇ।
ਕੰਗ ਸਾਹਿਬ, ਜਿਹੜਾ ਇਲੀਗਲ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਸਰਵਿਸਿਜ਼ ਵਾਲੇ, ਇਹ ਬੜਾ ਵੱਡਾ ਇਸ਼ੂ ਹੈਗਾ ਔਰ ਲੰਬੀ ਬੜੀ ਦੇਰ ਤੋਂ ਪੈਂਡਿੰਗ ਹੈਗਾ। ਇਹ 'ਤੇ ਕੋਈ ਸਟ੍ਰਿੰਜੈਂਟ ਐਕਸ਼ਨ ਨਹੀਂ ਹੁੰਦਾ, ਇਹਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਨਹੀਂ, ਐਕਸ਼ਨ ਤੇ ਹੋਏ ਆ, ਇਹ 'ਚ ਕੋਈ ਦੋ ਰਾਏ ਨਹੀਂ ਆ ਵੀ ਇਹ ਜਿਹੜੀ ਇੱਕ ਜਿਹੜੀ ਕਵਾਇਦ ਹੈ ਇਹ ਖਤਮ ਨਹੀਂ ਹੋਈ। ਇਹ ਡੈਫੀਨੇਟਲੀ ਬੜਾ ਮੈਨੂੰ ਲੱਗਦਾ ਹੈ ਫਿਕਰ ਵਾਲੀ ਗੱਲ ਹੈ। ਲੇਕਿਨ ਸਾਡੀ ਸਰਕਾਰ ਮਾਨ ਸਾਹਿਬ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਾਡੀ ਕੋਸ਼ਿਸ਼ ਰਹੀ ਸੀ ਐਵੇਂ ਜੇ ਇਲੀਗਲ ਤਰੀਕੇ ਨਾਲ ਲੋਕਾਂ ਨੂੰ ਬਾਹਰ ਭੇਜਣ ਵਾਲੇ ਲੋਕਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਉਹ ਕਰ ਵੀ ਰਹੇ ਆ, ਔਰ ਜਿਹੜੇ ਵੀ ਆਉਣ ਵਾਲੇ ਟਾਈਮ 'ਚ ਐਵੇਂ ਦੇ ਕੇਸ ਹੋਣਗੇ ਉਹਨਾਂ ਨੂੰ ਸਖਤ ਸਜ਼ਾ ਜ਼ਰੂਰ ਦਿੱਤੀ ਜਾਊ। ਦੇਖੋ, ਇਸ ਤਰ੍ਹਾਂ ਹੈ, ਗੁਰੂ ਸਾਹਿਬ ਦੀ ਜਿਹੜੀ 350 ਸਾਲ ਪਹਿਲਾਂ ਸ਼ਹਾਦਤ ਹੋਈ ਸੀ ਮਾਨਵਤਾ ਦੀ ਰੱਖਿਆ ਲਈ, ਚਾਂਦਨੀ ਚੌਂਕ 'ਚ ਗੁਰੂ ਸਾਹਿਬ ਸ਼ਹੀਦ ਹੋਏ ਸੀ, ਇਸ ਦੇਸ਼ ਦੇ ਧਰਮ, ਕਲਚਰ ਨੂੰ, ਵਿਰਸੇ ਨੂੰ ਬਚਾਉਣ ਲਈ, ਇਨਸਾਨੀ ਹੱਕ ਹਕੂਕ ਨੂੰ ਬਚਾਉਣ ਲਈ, ਉਸ ਸ਼ਹਾਦਤ ਦੀ ਇੱਕ ਅਹਿਮ ਕੜੀ ਸ਼੍ਰੀਨਗਰ ਨਾਲ ਜੁੜਦੀ ਹੈ, ਜਿਹਦੇ ਸੰਬੰਧ 'ਚ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਸਮਾਗਮ ਜਿਹੜੇ ਇੱਥੋਂ ਸ਼ੁਰੂ ਕੀਤੇ ਗਏ। ਅੱਜ ਨਗਰ ਕੀਰਤਨ ਦਾ ਆਰੰਭ ਵੀ ਹੋਇਆ ਹੈ। ਉਹਦੇ ਲਈ ਮੈਂ ਜਿੱਥੇ ਇੱਥੋਂ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਇੱਥੋਂ ਦੀਆਂ ਸੰਗਤਾਂ ਦਾ, ਖਾਸ ਕਰ ਜੰਮੂ ਕਸ਼ਮੀਰ, ਉਹਨਾਂ ਦਾ ਧੰਨਵਾਦ ਕਰਦਾ। ਆਉਣ ਵਾਲੇ ਦਿਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ 'ਚ ਵੱਡੇ ਸਮਾਗਮ ਗੁਰੂ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਹੋਣ ਜਾ ਰਹੇ ਆ, ਔਰ ਦੁਨੀਆ 'ਚ ਇੱਕ ਮੈਸੇਜ ਔਰ ਅਗਲੀਆਂ ਪੀੜ੍ਹੀਆਂ ਜਾਣੂ ਹੋਵੇ ਕਿ ਜਿਹੜੀ ਐਡੀ ਵੱਡੀ ਸ਼ਹਾਦਤ ਹੋਈ ਹੈ ਇਨਸਾਨੀ ਕਦਰਾਂ ਕੀਮਤਾਂ ਨੂੰ ਬਚਾਉਣ ਲਈ, ਮਾਨਵਤਾ ਨੂੰ ਬਚਾਉਣ ਲਈ, ਔਰ ਤੋਂ ਆਉਣ ਵਾਲੀਆਂ ਪੀੜ੍ਹੀਆਂ ਜਾਗਰੂਕ ਵੀ ਹੋਣ, ਪ੍ਰੇਰਣਾ ਵੀ ਲੈਣ। ਔਰ ਪੰਜਾਬ ਦੀ ਸਰਕਾਰ ਇੱਕ ਵਿਸ਼ੇਸ਼ ਅਜਲਾਸ ਵੀ ਜਿਹੜਾ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਜਿਹੜਾ ਹੈ ਅਨੰਦਪੁਰ ਸਾਹਿਬ ਹੋਣ ਜਾ ਰਿਹਾ, ਜਿਹੜਾ ਚੰਡੀਗੜ੍ਹ ਤੋਂ ਬਾਹਰ, ਉਹ ਵੀ ਗੁਰੂ ਸਾਹਿਬ ਦੀ ਇਸ ਸ਼ਤਾਬਦੀ ਨੂੰ ਸਮਰਪਿਤ ਰਹੂਗਾ।
ਕੰਗ ਸਾਹਿਬ, ਜਿਹੜਾ 200 ਮੁੰਡਾ ਡਿਪੋਰਟ ਹੋ ਰਿਹਾ ਵਾ ਉੱਥੋਂ ਭਾਰਤ ਦੇ ਵਿੱਚ ਜਿਹੜਾ ਇਲੀਗਲੀ ਗਿਆ ਹੋਇਆ, ਉਹਨੂੰ ਤੁਸੀਂ ਕਿਵੇਂ ਦੇਖ ਰਹੇ ਹੈਗੇ ਹੋ? ਕਿਉਂਕਿ ਕਈ ਵਾਰੀ ਲੋਕ ਸਭਾ 'ਚ ਇਸ਼ੂ ਰੇਜ਼ ਹੋਏ ਆ ਇਸ ਤਰ੍ਹਾਂ ਦੇ ਪਿਛਲੀ ਵਾਰੀ ਵੀ।
ਦੇਖੋ, ਅਸੀਂ ਤੇ ਜਿਸ ਦਿਨ ਤੋਂ ਸਰਕਾਰ ਆਈ ਹੈ, ਲੋਕਾਂ ਨੂੰ ਇਹੀ ਅਪੀਲ ਵੀ ਕਰਦੇ ਰਹੇ ਹਾਂ ਕਿ ਪ੍ਰਵਾਸ ਜਿਹੜਾ ਆ ਕੋਈ ਮਾੜੀ ਚੀਜ਼ ਨਹੀਂ ਹੈ, ਲੇਕਿਨ ਪ੍ਰਵਾਸ ਦਾ ਤੌਰ ਤਰੀਕਾ ਜਿਹੜਾ ਆ ਉਹ ਲੈਜੀਟੀਮੇਟ ਹੋਣਾ ਚਾਹੀਦਾ ਆ। ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਗਾਈਡਲਾਈਨਾਂ ਵੀ ਬਣਾਈਆਂ। ਕਈ ਜਿਹੜੇ ਇਲੀਗਲ ਇਮੀਗ੍ਰੈਂਟਸ ਕੰਮ ਕਰਦੇ ਆ ਇਮੀਗ੍ਰੇਸ਼ਨ ਦਾ, ਉਹਨਾਂ ਦੇ ਖਿਲਾਫ ਕਾਰਵਾਈ ਵੀ ਹੋਈ ਆ। ਇਹ ਬੜਾ ਅਨਫੋਰਚੂਨੇਟ, ਦੁਖਦਾਈ ਆ ਕਿ ਵਿਦੇਸ਼ਾਂ 'ਚੋਂ ਇਸ ਤਰੀਕੇ ਨਾਲ ਲੋਕਾਂ ਨੂੰ ਵਾਪਸ ਕੀਤਾ ਜਾ ਰਿਹਾ। ਮੈਨੂੰ ਲੱਗਦਾ ਉਹਨਾਂ ਦੇ ਮਨੁੱਖੀ ਅਧਿਕਾਰਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਪਰਿਸਥਿਤੀਆਂ ਨੂੰ ਦੇਖਦੇ ਹੋਏ, ਉੱਥੋਂ ਦੀਆਂ ਸਰਕਾਰਾਂ ਨੂੰ ਮੈਨੂੰ ਲੱਗਦਾ ਇਨਸਾਨੀਅਤ ਪੱਖ ਨੂੰ ਧਿਆਨ 'ਚ ਰੱਖਦੇ ਫੈਸਲੇ ਲੈਣੇ ਚਾਹੀਦੇ।
ਕੰਗ ਸਾਹਿਬ, ਜਿਹੜਾ ਇਲੀਗਲ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਸਰਵਿਸਿਜ਼ ਵਾਲੇ, ਇਹ ਬੜਾ ਵੱਡਾ ਇਸ਼ੂ ਹੈਗਾ ਔਰ ਲੰਬੀ ਬੜੀ ਦੇਰ ਤੋਂ ਪੈਂਡਿੰਗ ਹੈਗਾ। ਇਹ ਤੇ ਕੋਈ ਸਟ੍ਰਿੰਜੈਂਟ ਐਕਸ਼ਨ ਨਹੀਂ ਹੁੰਦਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਐਕਸ਼ਨ ਤੇ ਹੋਏ ਆ, ਇਹ 'ਚ ਕੋਈ ਦੋ ਰਾਏ ਨਹੀਂ ਆ ਵੀ ਇਹ ਜਿਹੜੀ ਇੱਕ ਜਿਹੜੀ ਕਵਾਇਦ ਹੈ, ਇਹ ਖਤਮ ਨਹੀਂ ਹੋਈ। ਇਹ ਡੈਫੀਨੇਟਲੀ ਬੜਾ ਮੈਨੂੰ ਲੱਗਦਾ ਹੈ ਫਿਕਰ ਵਾਲੀ ਗੱਲ ਹੈ। ਲੇਕਿਨ ਸਾਡੀ ਸਰਕਾਰ ਮਾਨ ਸਾਹਿਬ ਦੇ ਮੁੱਖ ਮੰਤਰੀ ਬਣਨ ਤੋਂ ਬਾਅਦ ਸਾਡੀ ਕੋਸ਼ਿਸ਼ ਰਹੀ ਸੀ ਐਵੇਂ ਜੇ ਇਲੀਗਲ ਤਰੀਕੇ ਨਾਲ ਲੋਕਾਂ ਨੂੰ ਬਾਹਰ ਭੇਜਣ ਵਾਲੇ ਲੋਕਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਉਹ ਕਰ ਵੀ ਰਹੇ ਆ, ਔਰ ਜਿਹੜੇ ਵੀ ਆਉਣ ਵਾਲੇ ਟਾਈਮ 'ਚ ਐਵੇਂ ਦੇ ਕੇਸ ਹੋਣਗੇ, ਉਹਨਾਂ ਨੂੰ ਸਖਤ ਸਜ਼ਾ ਜ਼ਰੂਰ ਦਿੱਤੀ ਜਾਵੇਗੀ।